ਜਦੋਂ ਕੋਈ ਬੋਲਦਾ ਨਹੀਂ, ਉਹ ਲਾ ਜਾਂਦੇ ਨੇ। ਜਦੋਂ ਤੁਸੀਂ ਯੂਨੀਅਨ ਦੀ ਹਰ ਇੱਕ ਮੀਟਿੰਗ ਦੇ ਵਿੱਚ ਆਓਗੇ, ਤੁਹਾਨੂੰ ਪਤਾ ਲੱਗਣ ਲੱਗ ਜੂ। ਪਹਿਲਾਂ ਤਾਂ ਮੇਰੇ ਵਰਗੇ ਨੂੰ, ਅੱਧੇ ਵਿਚਾਰਿਆਂ ਨੂੰ ਇਹੀ ਨਹੀਂ ਪਤਾ ਵੀ ਏਜੰਡਾ ਕੀ ਹੁੰਦਾ। ਜੇ ਕਿਸੇ ਨੂੰ ਕਹੇ ਵੀ ਅੱਜ ਮੀਟਿੰਗ ਦਾ ਏਜੰਡਾ ਲਿਖਾ ਦਿਓ, ਤੁਸੀਂ ਤੁਹਾਡਾ ਕੰਮ, ਕਹਿੰਦੇ ਪਤਾ ਨਹੀਂ। ਹੁਣ ਆਪਾਂ ਹਰ ਮਹੀਨੇ ਦੀ 12 ਤਰੀਕ ਰੱਖੀ ਜਾਵੇ, 11 ਤਰੀਕ, ਗੁਰਦੁਆਰਾ ਢੈਂਕਲ ਸਾਹਿਬ, ਹਰ ਮਹੀਨੇ 11 ਤਰੀਕ ਨੂੰ ਮੀਟਿੰਗ ਕਰਿਆ ਕਰਾਂਗੇ ਆਪਣੇ ਬਲਾਕ ਦੀ ਉਰੇ। ਉਹਦੇ ਵਿੱਚ ਆਇਆ ਕਰੋ, 10:30 ਤੋਂ 11 ਦੇ ਵਿੱਚ ਟਾਈਮ ਹੈ, 11 ਵਜੇ ਨੂੰ ਸਾਰੇ ਇਕੱਠੇ ਹੋ ਜਾਈਏ ਉੱਥੇ। ਉੱਥੇ ਆ ਕੇ ਆਪਣੇ ਮਸਲੇ ਰੱਖਿਆ ਕਰੋ। ਕਿਉਂ ਕੰਨ ਪੜਵਾਉਣੇ, ਕਿਉਂ ਪੈਸੇ ਦਿੰਦੇ ਹੋ ਬਿਜਲੀ ਬੋਰਡ ਵਾਲਿਆਂ ਨੂੰ ਜਾ ਜਾ ਕੇ, ਕਿਉਂ ਬੈਂਕ ਵਾਲਿਆਂ ਨੂੰ? ਆਹ ਤੁਸੀਂ ਯਕੀਨ ਨਹੀਂ ਕਰਨਾ, ਆਹ ਮਹੀਨੇ ਦੇ ਵਿੱਚ ਵਿੱਚ ਅਸੀਂ ਚਾਰ ਪੰਜ ਜਗ੍ਹਾ ਤੋਂ ਟਰੈਵਲ ਏਜੰਟਾਂ ਦੇ, ਆਪਣੇ ਬੈਂਕਾਂ ਦੇ, ਆਪਣੇ ਫਾਈਨਾਂਸਰ ਆਦਿ ਨੂੰ ਪੁੱਛ ਲਿਓ। ਉਹਨੂੰ 2-3 ਸਾਲ ਹੋ ਗਏ ਨੇ ਵਿਚਾਰੇ ਨੂੰ ਭੱਜੇ ਫਿਰਦੇ ਨੂੰ, ਹਰੇਕ ਕਹਿੰਦਾ ਜੀ ਤੁਹਾਡੇ ਤਾਂ ਜੀ ਫਿੰਗਰਪ੍ਰਿੰਟ ਨਹੀਂ ਆਉਂਦੇ। ਉਹਦੇ ਘਰ ਵਾਲੀ ਦੇ ਪੈਸੇ ਤੇ ਅਸੀਂ ਤਾਂ ਇੱਕੋ ਚੱਕਰ ਮਾਰਿਆ, ਉਹਦੇ ਵਿਚਾਰੇ ਦੇ ਜਿੰਨੇ ਪੈਸੇ ਬਣੇ ਉਹਦੇ ਹੱਥ ਤੇ ਧਰੇ ਨੇ। ਸੋ ਮੈਂ ਇਹੀ ਬੇਨਤੀ ਹੈ ਵੀ ਤੁਸੀਂ ਜੇ ਆਓਗੇ, ਤੁਰੋਗੇ, ਤੁਹਾਨੂੰ ਤਾਂ ਹੀ ਪਤਾ ਲੱਗੂਗਾ। ਜੇ ਐਂ ਕਹੇ ਕਹਾਏ ਕਿਸੇ ਦੇ ਇੱਥੇ ਬੈਠੇ ਰਹਾਂਗੇ ਵੀ ਉਹ ਨਹੀਂ ਗਿਆ, ਮੈਂ ਉਹਦੇ ਨਾਲ ਲੱਗਣਾ, ਇਹ ਨਹੀਂ ਕਰਨਾ, ਐਵੇਂ ਕੰਮ ਨਹੀਂ ਚੱਲਣਾ। ਤੁਸੀਂ ਵੱਧ ਤੋਂ ਵੱਧ ਸਾਡਾ ਸਾਥ ਦਿਓ, ਅਸੀਂ ਤੁਹਾਡਾ ਦੇਵਾਂਗੇ। ਗੱਲ ਆ ਗਈ ਫੰਡਾਂ ਵਾਲੀ, ਜਿਵੇਂ ਪ੍ਰਧਾਨ ਜੀ ਦੱਸ ਰਹੇ ਨੇ। ਦੇਖੋ ਭਰਾਵੋ, ਪੈਸੇ ਤੋਂ ਬਿਨਾਂ ਤਾਂ ਕੋਈ ਕੰਮ ਚੱਲਦਾ ਨਹੀਂ, ਹਿਸਾਬ ਕਿਤਾਬ ਜ਼ਰੂਰੀ ਆ। ਜਦੋਂ ਮੈਂ ਪਿੰਡੋਂ ਛੱਡ ਕੇ ਸਮਾਣੇ ਗਿਆ, ਮੈਂ ਆਪਣੇ ਚਾਰੇ ਮੋੜਾਂ ਦੇ ਹਿਸਾਬ ਦੇ ਕੇ ਗਿਆ। ਗੁਰਦੁਆਰਾ ਸਾਹਿਬ ਮੈਂ ਬਕਾਇਦਾ ਅਨਾਊਂਸਮੈਂਟ ਕਰਕੇ ਦੱਸ ਕੇ ਗਿਆ ਵੀ ਮੇਰੇ ਲਵੇ ਆਹ ਪੈਸਾ ਸੀ, ਟੋਟਲ ਮੇਰੇ ਲਵੇ 10,000 ਰੁਪਇਆ ਸੀ, 10,000 ਦਾ ਮੈਂ ਹਿਸਾਬ ਦਿੱਤਾ, ਪੰਚਾਇਤ ਨੂੰ ਵੀ ਦਿੱਤਾ, ਗੁਰਦੁਆਰਾ ਸਾਹਿਬ ਇੱਥੇ ਬੰਦੇ ਬੈਠੇ ਵੀ ਨੇ ਵਿੱਚ ਜਿਹੜੇ ਉਹ ਹਿਸਾਬ ਦੇ ਵਿੱਚ ਦੇ। ਜਦੋਂ ਆਪਾਂ ਛੇਵੇਂ ਮਹੀਨੇ ਹਿਸਾਬ ਦਿੰਦੇ ਆ ਤੇ ਫਿਰ ਫੰਡ ਦੇਣਾ ਕਿੱਡੀ ਕੁ ਮੁਸ਼ਕਲ ਗੱਲ ਆ ਸਾਨੂੰ। ਹੁਣ ਆਹ ਆਪਣੇ ਮੂਹਰੇ ਮੁਸੀਬਤਾਂ ਹੀ ਖੜੀਆਂ ਨੇ, ਆਹ ਝੋਨਾ ਆ ਗਿਆ 15 ਦਿਨਾਂ ਨੂੰ, ਕਿੱਡੀ ਮੁਸੀਬਤ ਹੈ। ਇਹ ਕਹਿਣਗੇ ਲੈਂਦੇ ਨਹੀਂ, ਆਪਾਂ ਕਹਾਂਗੇ ਅਸੀਂ ਵੇਚਾਂਗੇ, ਘਰੇ ਤਾਂ ਰੱਖ ਨਹੀਂ ਸਕਦੇ, ਲੜਨਾ ਪਊਗਾ। ਲੜੇ ਬਿਨਾਂ ਝੋਨਾ ਵਿਕਦਾ ਨਹੀਂ। ਲੜਾਂਗੇ ਕਿਵੇਂ? ਜੇ ਖਰਚੇ ਪੱਤੇ ਵਾਸਤੇ ਸਾਡੇ ਲਵੇ ਤੇਲ ਪਾਣੀ ਹੋਊਗਾ ਤਾਂ ਹੀ ਅਸੀਂ ਬੁਲਾਵਾਂਗੇ। ਹੁਣ ਅੱਜ ਕੋਈ 40 ਕਿਲੋਮੀਟਰ ਤੋਂ, 50 ਕਿਲੋਮੀਟਰ ਤੋਂ ਆਏ ਨੇ। ਇਹਨਾਂ ਦਾ ਕਿਹੜਾ ਕੋਈ ਕੱਲਿਆਂ ਦਾ ਮਸਲਾ ਤਾਂ ਨਹੀਂ, ਜੇ ਆਪਾਂ ਸੱਦਾ ਦਿੰਦੇ ਹਾਂ ਤਾਂ ਪਹੁੰਚਦੇ ਨੇ, ਇਹ ਆਪਾਂ ਨੂੰ ਬੁਲਾਉਂਦੇ ਨੇ, ਆਪਾਂ ਇਹਨਾਂ ਲਵੇ ਜਾਵਾਂਗੇ। ਸੋ ਫੰਡ ਵੀ ਜ਼ਰੂਰੀ ਨੇ, ਛੇਵੇਂ ਮਹੀਨੇ ਆਪਾਂ ਫੰਡ ਇਕੱਠਾ ਕਰਾਂਗੇ, ਨਾਲ ਦੀ ਨਾਲ ਤੁਹਾਨੂੰ ਹਿਸਾਬ ਵੀ ਦੇ ਕੇ ਜਾਇਆ ਕਰਾਂਗੇ। ਕੋਈ ਇਹੋ ਜਿਹੀ ਗੱਲ ਨਹੀਂ ਵੀ ਕਿੱਥੇ ਲੱਗਿਆ, ਚਾਹੇ ਘਰ ਪਤੇ ਲਾ ਲਈਏ, ਚਾਹੇ ਆਪਾਂ ਮੋਟਰ ਪਤੇ ਲਾ ਲਈਏ, ਜਿਵੇਂ ਸੰਗਤ ਦੀ ਰਾਏ ਹੋਊਗੀ। ਇਹ ਵੱਧ ਤੋਂ ਵੱਧ ਦਿਆ ਕਰੋ, ਇਹ ਨਾ ਝੱਲਿਆ ਕਰੋ ਵੀ ਉਹਨੇ ਦਿੱਤਾ, ਮੈਂ ਇੰਨੇ, ਮੈਂ ਨਹੀਂ ਦਿੰਦਾ। ਆਪਾਂ ਇਹੋ ਜਿਹੇ ਕੰਮ ਦੀ ਰੀਸ ਨਹੀਂ ਕਰਨੀ, ਚੰਗੇ ਪਾਸੇ ਜੁੜੋ, ਤੁਹਾਡਾ ਸਾਥ ਹੈ। ਮੈਂ ਮੀਟਰਾਂ ਵਾਲਾ ਮੁੱਦਾ ਚੱਲ ਰਿਹਾ, ਇਹ ਵੀ ਅਸੀਂ ਖੜੇ ਹਾਂ। ਜੇ ਕਿਸੇ ਨਾਲ ਜ਼ਬਰਦਸਤੀ ਲਾ ਕੇ ਜਾਂਦੇ ਨੇ, ਸਾਨੂੰ ਦੱਸੋ, ਅਸੀਂ ਲਹਾਵਾਂਗੇ। ਕੋਈ ਤੁਹਾਡੇ ਨਾਲ ਬੈਂਕ ਵਾਲਾ ਧੱਕਾ ਕਰਦਾ ਹੈ, ਕੋਈ ਬੈਂਕ ਦਾ ਦੱਸੋ। ਹੁਣ ਤੁਸੀਂ ਆਪਾਂ ਐਮਐਲਏ ਨੂੰ ਵੋਟਾਂ ਪਾ ਦਿੰਦੇ ਹਾਂ, ਮੰਤਰੀਆਂ ਨੂੰ, ਕੋਈ ਤੁਹਾਡੀ ਕੁਰਕੀ ਰੋਕਦਾ ਤੇ ਦੱਸੋ ਮੈਨੂੰ, ਕਿਹਦੇ ਦੀ ਜ਼ਰੂਰਤ ਆ ਵੀ ਅੱਗੇ ਆ ਕੇ ਕਹੇ ਵੀ ਮੈਂ ਬੈਂਕ ਵਾਲੇ ਨੂੰ ਤੁਹਾਡੀ ਕੁਰਕੀ ਨਹੀਂ ਹੋਣ ਦਿੰਦਾ? ਕਿਸੇ 'ਚ ਇਹ ਪਾਵਰ ਨਹੀਂ, ਇਹ ਤਾਂ ਸਭ ਇਹਨਾਂ ਦੀਆਂ ਕਠਪੁਤਲੀਆਂ ਨੇ, ਬਣਾ ਕੇ ਆਪਾਂ ਤੋਂ ਵੋਟਾਂ ਬਟੋਰ ਕੇ ਭਜਾ ਭਰਾ ਕੇ ਆਪਾਂ ਨੂੰ ਪਾੜ ਕੇ ਵਗ ਜਾਂਦੇ ਨੇ। ਪਿੱਛੋਂ 5 ਸਾਲ ਫਿਰ ਆਪਾਂ ਆਓ ਜੀ ਜਾਓ ਜੀ, ਇਹੀ ਕੁਛ ਹੋਈ ਜਾਂਦਾ। ਸੋ ਇਸ ਕਰਕੇ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ। ਸੋ ਹੁਣ ਆਪਣੇ ਲਈ ਬਸ ਲਾਸਟ ਬੁਲਾਰੇ ਨੇ ਰਾਮ ਸਿੰਘ ਮਟੋਰੜਾ, ਇਹ ਸਾਡੇ ਸੂਬਾ ਦੇ ਖਜ਼ਾਨਚੀ ਨੇ। ਲਗਾਤਾਰ ਮੈਂ